ਇਸ ਟੈਂਕ ਦੇ ਵਿੱਚ ਇੱਕ ਹੋਰ ਗੁਪਤ ਟੈਂਕ ਬਣਾ ਕੇ ਤੇਲ ਦੀ ਕੁੰਡੀ ਹੈ ਜਿਹੜੀ ਲਗਾਈ ਜਾ ਰਹੀ ਸੀ।
ਸਾਨੂੰ ਸ਼ੱਕ ਹੋਇਆ, ਫਿਰ ਅਸੀਂ ਗੱਡੀ ਗੁੱਡੀ ਚੈੱਕ ਕਰੀ, ਡਰਾਈਵਰ ਤੋਂ ਪੁੱਛਿਆ, ਡਰਾਈਵਰ ਘਬਰਾ ਗਿਆ ਜੀ। ਠੀਕ ਹੈ, ਉਸ ਤੋਂ ਬਾਅਦ ਜਦੋਂ ਅਸੀਂ ਆਪ ਗੱਡੀ ਉੱਤੇ ਜਾ ਕੇ ਚੈੱਕ ਕਰਿਆ ਤਾਂ ਇੱਕ ਉੱਥੇ ਇੱਕ ਪੱਤੀ ਜਿਹੀ ਲੱਗੀ ਹੋਈ ਸੀ। ਜਦੋਂ ਅਸੀਂ ਪੱਤੀ ਨੂੰ ਹਿਲਾਇਆ ਤਾਂ ਪੱਤੀ 'ਚੋਂ ਜਦੋਂ ਹਿਲਾਇਆ ਤਾਂ ਡੀਜ਼ਲ ਆਉਣ ਲੱਗ ਗਿਆ, ਤੇਲ ਫੇਰ ਆਇਆ ਜਦੋਂ ਸਾਰੀ ਖਾਲੀ ਹੋ ਗਈ ਗੱਡੀ। ਉਸ ਤੋਂ ਬਾਅਦ ਡੀਜ਼ਲ ਆਉਂਦਾ ਤਾਂ ਮਤਲਬ ਹੀ ਨਹੀਂ ਜਦੋਂ ਗੱਡੀ ਖਾਲੀ ਹੋ ਗਈ ਇੱਕ ਵਾਰੀ। ਫਿਰ ਜਦੋਂ ਡੀਜ਼ਲ ਹੋਰ ਆਇਆ ਤਾਂ ਉਸ ਤੋਂ ਬਾਅਦ ਜਦੋਂ ਡਰਾਈਵਰ ਨੂੰ ਪੁੱਛਿਆ, ਡਰਾਈਵਰ ਘਬਰਾ ਕੇ ਭੱਜ ਗਿਆ ਜੀ ਉੱਥੋਂ।
ਕਹਿੰਦੇ ਜੇਕਰ ਖੇਤੀ ਬਾੜ ਨੂੰ ਖਾਣ ਲੱਗ ਜਾਵੇ ਤਾਂ ਖੇਤ ਦਾ ਕੀ ਹੋਵੇਗਾ? ਅਜਿਹੀ ਮਾਮਲਾ ਬਠਿੰਡਾ 'ਚ ਦੇਖਣ ਨੂੰ ਮਿਲਿਆ ਹੈ, ਜਿੱਥੇ ਇੱਕ ਤੇਲ ਟੈਂਕਰ ਦੇ ਵਿੱਚ ਇੱਕ ਹੋਰ ਟੈਂਕਰ ਬਣਾ ਕੇ ਤੇਲ ਦਾ ਵੱਡਾ ਗੋਰਖ ਧੰਦਾ ਜਿਹੜਾ ਕੀਤਾ ਜਾ ਰਿਹਾ ਸੀ। ਪੈਟਰੋਲ ਪੰਪਾਂ ਤੇ ਜਿਹੜਾ ਤੇਲ ਪਹੁੰਚਾਇਆ ਜਾਂਦਾ ਹੈ, ਉਹ ਟੈਂਕਰ ਦਿਖਾ ਦਈਏ ਪਹਿਲਾਂ ਇੱਕ ਵਾਰ, ਤਸਵੀਰਾਂ ਤੁਹਾਨੂੰ ਦਿਖਾ ਦਈਏ। ਟੈਂਕਰ ਉਹ ਟੈਂਕਰ ਹੈ ਜਿਸ ਰਾਹੀਂ ਪੈਟਰੋਲ ਪੰਪਾਂ ਦੇ ਉੱਤੇ ਡੀਜ਼ਲ ਪੈਟਰੋਲ ਆ ਜਿਹੜਾ ਭੇਜਿਆ ਜਾਂਦਾ, ਪਰ ਬੇਸ਼ੱਕ ਬੜਾ ਹੀ ਪਾਰਦਰਸ਼ੀ ਢੰਗ ਨਾਲ ਇਹਨੂੰ ਕਿਹਾ ਜਾਂਦਾ ਭੇਜਿਆ ਜਾਂਦਾ, ਕਿਉਂਕਿ ਉੱਥੇ ਵੀ ਸੀਲ ਆ ਜਿਹੜੀ ਲੱਗਦੀ ਹੈਗੀ ਹੈ। ਤੇ ਫਿਰ ਜਦੋਂ ਇੱਥੇ ਤੇਲ ਕੱਢਿਆ ਜਾਂਦਾ, ਸੀਲ ਖੋਲ੍ਹੀ ਜਾਂਦੀ ਹੈ, ਉਸ ਤੋਂ ਬਾਅਦ ਪੰਪ ਦੇ ਵਿੱਚ ਆ ਜਿਹੜਾ ਤੇਲ ਪਾਇਆ ਜਾਂਦਾ, ਪੰਪ ਦੇ ਟੈਂਕ ਦੇ ਵਿੱਚ ਤੇਲ ਪਾਇਆ ਜਾਂਦਾ। ਪਰ ਇਸ ਟੈਂਕ ਦੇ ਵਿੱਚ ਇੱਕ ਹੋਰ ਗੁਪਤ ਟੈਂਕ ਬਣਾ ਕੇ ਤੇਲ ਦੀ ਕੁੰਡੀ ਆ ਜਿਹੜੀ ਲਗਾਈ ਜਾ ਰਹੀ ਸੀ। ਇਸ ਵਿੱਚ ਕੌਣ-ਕੌਣ ਸ਼ਾਮਿਲ ਨੇ, ਇਸ ਮਾਮਲੇ ਦੀ ਜਾਂਚ ਆ ਜਿਹੜੀ ਪੁਲਿਸ ਕਰ ਰਹੀ ਹੈ। ਪੁਲਿਸ ਨੇ ਮਾਮਲਾ ਵੀ ਦਰਜ ਕੀਤਾ। ਸਭ ਤੋਂ ਪਹਿਲਾਂ ਪੰਪ ਮਾਲਕ ਨਾਲ ਹੀ ਗੱਲਬਾਤ ਕਰਦੇ ਹਾਂ ਕਿ ਕੀ ਮਸਲਾ ਹੈ। ਵੀ ਜੀ, ਕੀ ਮਸਲਾ ਹੋਇਆ? ਪੰਪ ਤੇ ਤੇਲ ਆਉਂਦਾ ਹੈ, ਜੇ ਕਹਿੰਦੇ ਬਾੜੀ ਖੇਤ ਨੂੰ ਖਾਣ ਲੱਗ ਜੇ, ਤੁਹਾਡੇ ਤੇਲ ਡੇਲੀ ਪਹੁੰਚਾਉਣਾ ਹੁੰਦਾ, ਜੇਕਰ ਰਾਹ 'ਚ ਹੀ ਐਂ ਗਾਇਬ ਹੋਣ ਲੱਗ ਜੇ, ਤੁਸੀਂ ਕਿੱਥੋਂ ਕਮਾਈ ਕਰੋਗੇ ਫਿਰ?
ਅਸੀਂ ਤਾਂ ਜੀ ਆਪਣੀ ਗੱਡੀ ਲਵਾਈ ਸੀਗੀ 12,000 ਲੀਟਰ ਦੀ। ਠੀਕ ਹੈ ਜੀ, ਅਸੀਂ ਤਾਂ ਗੱਡੀ ਦੇ ਪਿੱਛੇ ਵੀ ਆਉਂਦੇ ਹਾਂ ਵੀ ਰਾਹ 'ਚ ਕਿਤੇ ਤੇਲ ਚੋਰੀ ਨਾ ਹੋਵੇ। ਫਿਰ ਜਦੋਂ ਅਸੀਂ ਆ ਕੇ ਪੰਪ 'ਤੇ ਆਪਦੀ ਗੱਡੀ ਖਾਲੀ ਕਰਾਈ ਸਾਰੀ, ਜਦੋਂ ਅਸੀਂ ਕੰਪਿਊਟਰ 'ਚ ਵੇਖਿਆ ਤੇ ਸਾਨੂੰ ਗੱਡੀ ਦੀ ਸ਼ਾਰਟੇਜ ਦਿਖਦੀ ਪਈ ਸੀ 300 ਤੋਂ 400 ਲੀਟਰ ਦੇ ਵਿੱਚ ਵਿੱਚ ਪੈਟਰੋਲ ਡੀਜ਼ਲ ਇਕੱਠੀ। ਤਾਂ ਫਿਰ ਅਸੀਂ ਜਦੋਂ ਚੈੱਕ ਕਰਿਆ, ਉਸ ਤੋਂ ਬਾਅਦ ਜਦੋਂ ਸਾਨੂੰ ਸ਼ੱਕ ਹੋਇਆ, ਫਿਰ ਅਸੀਂ ਗੱਡੀ ਗੁੱਡੀ ਚੈੱਕ ਕਰੀ, ਡਰਾਈਵਰ ਤੋਂ ਪੁੱਛਿਆ, ਡਰਾਈਵਰ ਘਬਰਾ ਗਿਆ ਜੀ। ਠੀਕ ਹੈ, ਉਸ ਤੋਂ ਬਾਅਦ ਜਦੋਂ ਅਸੀਂ ਆਪ ਗੱਡੀ ਉੱਤੇ ਜਾ ਕੇ ਚੈੱਕ ਕਰਿਆ ਤਾਂ ਇੱਕ ਉੱਥੇ ਇੱਕ ਪੱਤੀ ਜਿਹੀ ਲੱਗੀ ਹੋਈ ਸੀ। ਜਦੋਂ ਅਸੀਂ ਪੱਤੀ ਨੂੰ ਹਿਲਾਇਆ ਤਾਂ ਪੱਤੀ 'ਚੋਂ ਜਦੋਂ ਹਿਲਾਇਆ ਤਾਂ ਡੀਜ਼ਲ ਆਉਣ ਲੱਗ ਗਿਆ, ਤੇਲ ਫੇਰ ਆਇਆ ਜਦੋਂ ਸਾਰੀ ਖਾਲੀ ਹੋ ਗਈ ਗੱਡੀ। ਉਸ ਤੋਂ ਬਾਅਦ ਡੀਜ਼ਲ ਆਉਂਦਾ ਤਾਂ ਮਤਲਬ ਹੀ ਨਹੀਂ ਜਦੋਂ ਗੱਡੀ ਖਾਲੀ ਹੋ ਗਈ ਇੱਕ ਵਾਰੀ। ਫਿਰ ਜਦੋਂ ਡੀਜ਼ਲ ਹੋਰ ਆਇਆ ਤਾਂ ਉਸ ਤੋਂ ਬਾਅਦ ਜਦੋਂ ਡਰਾਈਵਰ ਨੂੰ ਪੁੱਛਿਆ, ਡਰਾਈਵਰ ਘਬਰਾ ਕੇ ਭੱਜ ਗਿਆ ਜੀ ਉੱਥੋਂ। ਆਹ ਮਸਲਾ ਹੋਇਆ। ਉਸ ਤੋਂ ਬਾਅਦ ਅਸੀਂ ਫਿਰ ਪੁਲਿਸ ਨੂੰ ਬੁਲਾਇਆ ਸੀਗਾ।
ਕਿੰਨਾ ਕੁ ਘਪਲਾ ਹੋਇਆ ਇਹ, ਕਿੰਨੀਆਂ ਗੱਡੀਆਂ ਆਈਆਂ ਫਿਰ ਇਸ ਹਿਸਾਬ ਨਾਲ? ਜੇ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ, ਉਹ ਕਦੋਂ ਤੱਕ ਚੱਲ?
ਇਹਨੇ ਜੀ ਇਹ ਗੱਡੀ ਨੂੰ ਸਾਲ ਡੇਢ ਸਾਲ ਹੋ ਗਿਆ ਸਾਡੇ ਕੋਲ ਆਉਂਦੇ, ਤੇ ਅਸੀਂ ਜਦੋਂ ਆਪਦਾ ਹਿਸਾਬ ਜਿਹਾ ਲਾਇਆ ਤਾਂ ਸਾਨੂੰ 12,000 ਲੀਟਰ ਦਾ ਤੇਲ ਘੱਟ ਰਿਹਾ ਸਾਡੇ ਸਟਾਕ ਦੇ ਵਿੱਚ ਵਿੱਚ। ਜਦੋਂ ਅਸੀਂ ਬੈਲੈਂਸ ਸ਼ੀਟਾਂ ਬਣਾਈਆਂ ਉਹਦੀਆਂ ਤਾਂ 12,000 ਲੀਟਰ ਦੀ ਸ਼ਾਰਟੇਜ ਹੈਗੀ ਆ ਜੀ, ਤੇ ਹਰ ਗੇੜੇ ਦੇ ਘੱਟੋ ਘੱਟ 400 ਤੋਂ 500 ਲੀਟਰ ਦੀ ਕੁੰਡੀ ਲਾਉਂਦੇ ਸੀਗੇ। ਹਾਂ,
ਇਹ ਹੋਰ ਪੰਪਾਂ ਤੇ ਵੀ ਜਾਂਦਾ ਕਿ ਸਿਰਫ ਤੁਹਾਡੇ ਪੰਪ ਤੇ ਹੀ ਜਾਂਦਾ ਹੈ?
ਨਹੀਂ, ਸਾਰਿਆਂ ਤੇ ਹੀ ਜਾਂਦੇ ਆ ਜੀ। ਜਦ ਇਹਨਾਂ ਦਾ ਕੰਟਰੈਕਟ ਬਣਿਆ ਹੁੰਦਾ, ਕੰਟਰੈਕਟਰ ਹੈਗਾ ਕਿਹੜਾ ਰਾਜਵੀਰ ਸਿੰਘ ਰੰਧਾਵਾ ਹੈਗਾ ਜੀ ਲੁਧਿਆਣੇ ਦਾ, ਉਹਦੀ ਗੱਡੀ ਆ ਜੀ ਇਹ।
ਅਸੀਂ ਜਦੋਂ ਆਹ ਗੱਲ ਕੀਤੀ,
ਕੀ ਲੱਗਦਾ ਤੁਹਾਨੂੰ ਇਸ ਮਾਮਲੇ 'ਚ, ਗੋਰਖ ਧੰਦੇ 'ਚ, ਕਿ ਡਰਾਈਵਰ ਦੇ ਹੀ ਕੋਈ ਹੱਥ ਹੈ ਜਾਂ ਕੋਈ ਕੰਪਨੀ ਵਾਲੇ ਕਰ ਰਹੇ ਆ, ਜਾਂ ਕੀ ਲੱਗਦਾ ਤੁਹਾਨੂੰ ਸ਼ੱਕ ਕੀ ਹੈਗਾ?
ਡਰਾਈਵਰ ਤੇ ਸ਼ੱਕ ਅਸੀਂ ਕਿਵੇਂ ਕਰਾਂ, ਜਿਹੜਾ ਬੰਦਾ 10-15 ਹਜ਼ਾਰ ਤਨਖਾਹ ਲੈਂਦਾ, ਇੰਨਾ ਵੱਡਾ ਅੰਦਰ ਸਿਸਟਮ ਬਣਾਉਣਾ ਕਰਨਾ, ਅਸੀਂ ਨਹੀਂ ਕਹਿੰਦੇ ਵੀ ਡਰਾਈਵਰ ਦਾ ਹੀ ਕੰਮ ਹੋ ਸਕਦਾ ਜੀ। ਠੀਕ ਹੈ, 10-20 ਲੀਟਰ ਦਾ ਅਸੀਂ ਮੰਨ ਲੈਂਦੇ ਹਾਂ ਵੀ ਚਲੋ ਵੀ ਬੰਦਾ ਡਰਾਈਵਰ ਬੰਦਾ ਕਰ ਸਕਦਾ, ਵੀ ਇੰਨਾ ਅੰਦਰ ਸਿਸਟਮ ਬਣਾਉਣਾ, ਬੇਬੀ ਟੈਂਕਸ ਬਣਾਉਣੇ, ਟੈਂਕ ਪਟਨਾ ਕਰਨਾ, ਵੀ ਉਹ ਡਰਾਈਵਰ ਦਾ ਕੰਮ ਨਹੀਂ ਹੈਗਾ। ਇਹਦੇ ਨਾਲ ਇਹਨਾਂ ਟਰਾਂਸਪੋਰਟਰ ਜਿਹੜਾ ਰਾਜਵੀਰ ਰੰਧਾਵਾ, ਉਹ ਰਲਿਆ ਹੋਇਆ। ਜਦੋਂ ਇਸ ਗੱਲ ਦਾ ਸਾਰਿਆਂ ਬੰਦਿਆਂ ਨੂੰ ਪਤਾ ਲੱਗਿਆ, ਸਾਡੇ ਹੋਰ ਨਿਆਰਾ ਦੇ ਜਿਹੜੇ ਪੰਪ ਤੇ ਮਾਲਕ ਸਨ, ਬਠਿੰਡੇ 2-3 ਪੰਪ ਹੈਗੇ ਆ, ਉਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਆਹ ਗੱਡੀ ਨੰਬਰ ਹੈ, ਉਹਨਾਂ ਨੇ ਜਦੋਂ ਜਾ ਕੇ ਆਪਣਾ ਪਿਛਲਾ ਰਿਕਾਰਡ ਚੈੱਕ ਕੀਤਾ ਆਹ ਗੱਡੀ ਨੰਬਰ ਦਾ, ਉਹਨਾਂ ਨੇ ਵੀ ਸਾਨੂੰ ਕਿਹਾ ਵੀ 300-300 ਲੀਟਰ ਸਾਡੀ ਵੀ ਉਸ ਦਿਨ ਦੀ ਸ਼ਾਰਟੇਜ ਆਈ ਹੈ ਜਦੋਂ ਸਾਡੇ ਕੋਲ ਆਹ ਗੱਡੀ ਆਈ ਹੈ। ਇਹੀ ਡਰਾਈਵਰ ਹੈ ਤੇ ਇਹੀ ਗੱਡੀ ਸੀ।
ਇਹ ਨਿਆਰਾ ਪੰਪ ਤੇ ਹੀ ਜਾਂਦਾ ਸਭ ਤੇਲ ਇਹਨਾਂ ਦਾ? ਕਿਹੜੇ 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 ਪੰਪਾਂ ਤੇ ਜਾਂਦਾ ਹੈਗਾ?
ਨਹੀਂ, ਨਿਆਰਾ ਤੇ ਹੀ ਜਾਂਦਾ ਜੀ, ਨਿਆਰਾ ਨਾਲ ਹੀ ਇਹਨਾਂ ਦਾ ਕੰਟਰੈਕਟ ਹੈ ਜੀ। ਰਾਜਵੀਰ ਰੰਧਾਵਾ ਜਿਹੜਾ ਇਹਨਾਂ ਦਾ ਕੰਟਰੈਕਟਰ ਹੈ, ਉਹਦੇ ਕੋਲ 8 ਗੱਡੀਆਂ, ਅਸੀਂ 14 ਸੁਣੀਆਂ ਸੀ, ਪਰ ਜਿਹੜੇ ਕੰਪਨੀ ਕਹਿ ਰਹੇ ਵੀ ਇਹਨਾਂ ਦੀ 8 ਗੱਡੀਆਂ ਹੈਗੀਆਂ।
ਲੱਗਦਾ ਹੋਰ ਗੱਡੀਆਂ 'ਚ ਵੀ ਹੋ ਸਕਦਾ ਕਿਤੇ?
ਹਾਂਜੀ, ਇਸੇ ਕੰਪਨੀ ਦੀਆਂ, ਇਹਨਾਂ ਰਾਜਵੀਰ ਰੰਧਾਵਾ ਕੰਟਰੈਕਟਰ ਦੀਆਂ ਵੀ 3 ਗੱਡੀਆਂ ਸਾਡੇ ਕੋਲ ਹੋਰ ਆਉਂਦੀਆਂ ਰਹੀਆਂ। ਜੋ ਅਸੀਂ ਸਾਰਾ ਕੈਲਕੂਲੇਟ ਕੀਤਾ, ਜਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਕੋਈ ਕਪਲਾ ਇਸ ਜਿਵੇਂ 300-400 ਲੀਟਰ ਇੱਕ ਗੱਡੀ ਦਾ ਹੈ, ਅਸੀਂ ਟੋਟਲ ਐਵਰੇਜ ਲਾਇਆ ਤਾਂ ਸਾਡਾ ਮਿਨੀ ਮਤਲਬ ਇਹ ਅੰਦਾਜ਼ਾ 12,000 ਘੱਟੋ ਘੱਟ ਲੀਟਰ ਸਾਡਾ ਜਿਹੜਾ ਹੈ ਲਾਸ ਸਾਨੂੰ ਆ ਰਿਹਾ ਇਸ ਚੀਜ਼ ਦਾ।
ਕਿੰਨੇ ਦੀ ਕੀਮਤ ਬਣਦੀ ਹੈ ਹੁਣ ਤੱਕ ਤੁਹਾਡੀ ਇਕੱਲੇ ਤੁਹਾਡੇ ਨਾਲ, ਹੋਰ ਪੰਪਾਂ ਨਾਲ ਵੀ ਹੋਇਆ ਹੋਊਗਾ?
ਹੋਰ ਪੰਪਾਂ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਦੱਸਿਆ ਵੀ ਜਿਵੇਂ ਸਾਡਾ ਲਾਸ, ਉਹਨਾਂ ਨੇ ਆਪਦੀਆਂ ਗੱਡੀਆਂ ਪਾਈਆਂ ਹੋਈਆਂ।
ਕਿੰਨਾ ਲਾਸ ਤੁਹਾਡਾ ਹੈਗਾ ਲੱਗਦਾ?
ਸਾਡਾ ਲਾਸ ਹੈਗਾ 12 ਤੋਂ 13 ਲੱਖ ਦੇ ਵਿੱਚ ਵਿੱਚ ਵੀ ਜਿਹੜਾ ਅਸੀਂ ਕੈਲਕੂਲੇਟ 13 ਲੱਖ।
ਇਹ ਤੁਸੀਂ ਕਮਾਈ ਕਰਨ ਦੀ ਬਜਾਏ 13 ਲੱਖ ਘਾਟੇ 'ਚ ਚੱਲ ਰਹੇ ਹੋ।
ਅਸੀਂ ਤਾਂ ਜੀ ਸਾਡਾ ਹੋਰ ਬਿਜ਼ਨਸ ਹੈਗਾ, ਅਸੀਂ ਉੱਧਰੋਂ ਪੈਸੇ ਕੱਢ ਕੇ ਪਾਈ ਗਏ, ਸਾਨੂੰ ਸਮਝ ਨਹੀਂ ਆਈ ਕੀ ਸੀ। ਅਸੀਂ ਰੋਜ਼ ਹੈਰਾਨ ਹੁੰਦੇ ਸੋਚਦੇ ਸੀ ਵੀ ਤੇਲ ਜਾਂਦਾ ਕਿੱਥੇ ਪਿਆ, ਸਾਡੀ ਕਮਾਈ ਜਾਂਦੀ ਕਿੱਥੇ ਪਈ ਹੈ, ਵੀ ਇਹ 24,000 25,000 ਇੱਕ ਗੱਡੀ 'ਚੋਂ ਬਚਣਾ ਹੁੰਦਾ ਤੇ 30-35 ਹਜ਼ਾਰ ਦਾ ਡੀਜ਼ਲ ਤਾਂ ਇਹ ਵਾਪਸ ਹੀ ਲੈ ਜਾਂਦੇ ਆ ਜੀ। ਕੀ ਕਮਾਈ ਕਰ ਲਾਂਗੇ?
ਤੇ ਕੰਪਨੀ ਨਾਲ ਗੱਲਬਾਤ ਕੀਤੀ ਕੋਈ? ਕੰਪਨੀ ਨੇ ਕੋਈ ਹੱਥ ਪੱਲਾ ਫੜਾਇਆ ਤਾਂ?
ਕੰਪਨੀ ਜੀ ਅੱਜ ਆਈ ਹੈ ਸਾਡੇ ਕੋਲੇ, ਅੱਜ ਉਹਨਾਂ ਨੇ ਪੁਲਿਸ ਦੇ ਕਹਿਣ ਤੇ ਸਾਡੇ ਕੋਲ ਆਏ ਆ। ਅਸੀਂ ਉਹਨਾਂ ਨੂੰ ਇਹੀ ਪੁੱਛਣਾ ਚਾਹਾਂਗੇ ਵੀ ਜਿਹੜੀਆਂ ਸੀਲਾਂ ਲੱਗੀਆਂ, ਵੀ ਇਹ ਟੈਂਕ ਅੰਦਰ ਜਿਹੜੇ ਗੁਪਤ ਟੈਂਕ ਇਹਨਾਂ ਦੇ ਬੇਬੀ ਟੈਂਕ ਬਣੇ ਆ, ਵੀ ਸੀਲਾਂ ਉਸ ਤੋਂ ਬਾਅਦ ਲੱਗੀਆਂ ਕਿ ਟੈਂਕ ਬਾਅਦ ਚ ਬਣੇ ਆ? ਜੇ ਬਾਅਦ ਚ ਟੈਂਕ ਬਣੇ ਆ, ਵੀ ਇਹ ਟੈਂਕ ਅੰਦਰ ਬਣੇ ਕਿਵੇਂ ਆ ਇਹ?
ਇਹ ਪੰਪ ਜਦੋਂ ਇੱਕ ਗੱਲ ਥੋੜ੍ਹੀ ਹੋਰ ਕਲੀਅਰ ਕਰ ਦਿਓ, ਜਦੋਂ ਟੈਂਕੀ ਲੱਗਦੀ ਹੈ ਪੰਪ ਤੇ, ਤੁਹਾਡੇ ਪੰਪ ਤੇ ਲੱਗਦੀ ਹੈ ਜਾਂ ਉੱਥੇ ਕੰਪਨੀ ਲਾਉਂਦੀ ਹੈ, ਕਿ ਉਦੋਂ ਚੈੱਕ ਕੀਤੀ ਜਾਂਦੀ ਹੈ ਵੀ ਤੇਲ ਇਹ 'ਚ ਇੰਨੇ ਲੀਟਰ ਪੈਂਦਾ ਜਾਂ ਕੋਈ ਇਸ ਤਰ੍ਹਾਂ ਦਾ ਕੋਈ?
ਦੇਖੋ ਜੀ, ਅੰਦਰੋਂ ਤੇਲ ਭਰ ਕੇ ਆਉਂਦਾ, ਸਾਨੂੰ ਤਾਂ ਅੰਦਰ ਪਰਮਿਸ਼ਨ ਹੈ ਨਹੀਂ ਜਾਣ ਦੀ, ਅਸੀਂ ਤਾਂ ਬਾਹਰ ਖੜ੍ਹਦੇ ਨੇ। ਬਾਹਰ ਸਾਡੀ ਜਦੋਂ ਜ਼ਿੰਮੇਵਾਰੀ ਸਾਰੀ ਕੰਪਨੀ ਦੀ ਹੈ ਵੀ ਤੇਲ ਜਿਹੜਾ ਵੀ ਡਿਪੂ ਤੋਂ ਲੈ ਕੇ ਪੰਪ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਕੰਪਨੀ ਦੀ ਹੈ।
ਕੰਪਨੀ ਦੀ ਜੀ।
ਅਸੀਂ ਫੇਰ ਵੀ ਆਪਦੇ ਬਿਹਾਫ ਤੇ ਵੀ ਰਸਤੇ 'ਚ ਕੋਈ ਚੋਰੀ ਨਾ ਹੋਵੇ, ਵੀ ਹੋਰ ਕੰਪਨੀ ਨਾਲ ਕੌਣ ਕਰੂਗਾ, ਬੈਸੂਗਾ ਕਰੂਗਾ, ਅਸੀਂ ਆਪਦੀ ਗੱਡੀ ਪਿੱਛੇ ਲਾ ਕੇ ਲੈ ਕੇ ਆਉਂਦੇ ਸੀ। ਅਸੀਂ ਇਸੇ ਗੱਲ ਤੇ ਵੀ ਹਾਂ ਪਿੱਛੇ ਲਾ ਕੇ ਆਏ, ਰਸਤੇ 'ਚ ਕੋਈ ਚੋਰੀ ਨਹੀਂ ਹੋਈ। ਸਾਨੂੰ ਕੀ ਪਤਾ ਸੀ ਅੰਦਰ ਹੀ ਇਹ ਕੁਝ ਚੱਲੀ ਜਾਂਦਾ ਜੀ।
ਪਹਿਲਾਂ ਖਬਰਾਂ ਵੀ ਕਾਫੀ ਆਉਂਦੀਆਂ ਵੀ ਜੱਸੀ ਤੇਲ ਨਿਕਲਦਾ, ਜੱਸੀ ਪੌ ਵਾਲੀ, ਉਹ ਵੀ ਖਬਰਾਂ ਵੀ ਸੁਣਦੇ ਸੀ।
ਹਾਂਜੀ ਹਾਂ, ਅਸੀਂ ਸੁਣਦੇ ਹੁੰਦੇ ਸੀ। ਹਾਂਜੀ ਹਾਂਜੀ
ਕਈ ਵਾਰ ਪੁਲਿਸ ਨੇ ਰੇਡ ਵੀ ਕੀਤੀ ਹੈ, ਡਰਾਮੇ ਵੀ ਫੜੇ ਆ ਉੱਥੇ।
ਹਾਂਜੀ ਹਾਂਜੀ।
ਤੁਸੀਂ ਤਾਂ ਉਸ ਤੋਂ ਬਚਦੇ ਬਚਦੇ ਤੇ ਵੱਡਾ ਕੰਮ ਹੋ ਗਿਆ ਇੱਥੇ ਤਾਂ ਫਿਰ।
ਅਸੀਂ ਉਹੀ ਹੈ ਨਾ, ਅਸੀਂ ਤਾਂ ਇਹੀ ਸੋਚਦੇ ਵੀ ਰਸਤੇ ਤੇਲ ਨਿਕਲਦਾ, ਨੋਹਰੇ ਬਣੇ ਹੋਏ ਆ, ਹੋਰ ਸੁਣਦੇ ਹੁੰਦੇ ਸੀਗੇ, ਤੇ ਸਾਨੂੰ ਕੀ ਪਤਾ ਸੀ ਅੰਦਰ ਹੀ ਨੋਹਰਾ ਬਣਿਆ ਪਿਆ ਇਹਨਾਂ ਦੇ ਤਾਂ, ਵੀ ਜਿਹੜਾ ਅੰਦਰ ਤੇਲ ਜਿਹੜਾ ਲੈ ਕੇ ਤਾਂ ਛੱਡ ਕੇ ਪੂਰਾ ਕੀ ਲਾਉਣਾ ਸੀ, ਅੰਦਰ ਵਾਪਸ ਹੀ ਲੈ ਜਾਂਦੇ ਸੀ ਇਹ ਤੇਲ ਜੀ। ਜੋ ਡਰਾਈਵਰ ਨਾਲ ਗੱਲ ਕੀਤੀ ਉਹਦਾ ਮੂੰਹ ਉੱਡਿਆ, ਜੋ ਸਾਨੂੰ ਫਿਰ ਸ਼ੱਕ ਪਿਆ ਵੀ ਕੋਈ ਗੜਬੜ ਆ। ਅਸੀਂ ਫਿਰ ਬਾਅਦ 'ਚ ਸਾਰੀ ਗੱਡੀ ਚੈੱਕ ਕੀਤੀ, ਸਾਨੂੰ ਆਹ ਪੱਤੀ ਦਿਖੀ। ਜੋ ਅਸੀਂ ਪੱਤੀ ਨੂੰ ਹਿਲਾਇਆ, ਉਹ ਜਿਹੜਾ ਮੇਨ ਜਿਹੜਾ ਚੈਂਬਰ ਦੇ ਵਿੱਚ ਤੇਲ ਆਉਣਾ ਸ਼ੁਰੂ ਹੋ ਗਿਆ, ਇਹ ਸਾਨੂੰ ਪਤਾ ਲੱਗਿਆ ਵੀ ਇਹਦੇ ਅੰਦਰ ਗੁਪਤ ਟੈਂਕ ਬਣੇ ਹੋਏ ਆ। ਦੋ ਗੁਪਤ ਟੈਂਕ ਬਣੇ ਆ, ਇੱਕ ਡੀਜ਼ਲ ਦਾ ਤੇ ਇੱਕ ਪੈਟਰੋਲ ਦਾ।
ਹੁਣ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ, ਕੰਪਨੀ ਨੂੰ ਵੀ ਕੀਤੀ ਹੈ ਸ਼ਿਕਾਇਤ?
ਹਾਂਜੀ, ਕੰਪਨੀ ਨੂੰ ਵੀ ਅਸੀਂ ਮੇਲ ਵੀ ਕੀਤੀ ਹੈ, ਕੰਪਨੀ ਨੂੰ ਸਾਰਾ ਕੁਝ ਕੀਤਾ, ਪੁਲਿਸ ਨੂੰ ਵੀ, ਅਸੀਂ ਦੱਸਿਆ ਸਾਰਾ ਕੁਝ ਤੇ ਨਾਪਤੋਲ ਵਾਲਾ ਮਹਿਕਮੇ ਵੀ ਇੱਥੇ ਆਏ ਹੋਏ, ਕਿਉਂਕਿ ਉਹਨਾਂ ਦੀ ਸੀਲਾਂ ਵੀ ਵਿੱਚ ਲੱਗਦੀਆਂ ਹੁੰਦੀਆਂ ਜਦੋਂ ਟੈਂਕ ਬਣਦੇ ਆ ਨਾ, ਉਦੋਂ ਉਹਨਾਂ ਦੀ ਸੀਲਾਂ ਵਿੱਚ ਲੱਗਦੀਆਂ। ਬਸ ਅਸੀਂ ਇਹੀ ਪੁੱਛਣਾ ਵਾਂਗੇ ਵੀ ਆਹ ਸੀਲਾਂ ਲੱਗੀਆਂ, ਇਹ ਟੈਂਕ ਬਣਨ ਤੋਂ ਪਹਿਲਾਂ ਲੱਗੀਆਂ ਕਿ ਬਾਅਦ ਚ ਲੱਗੀਆਂ? ਸਾਡਾ ਇਹੀ ਸਵਾਲ ਆ ਉਹਨਾਂ ਤੋਂ।
ਬਿਲਕੁਲ, ਪੁਲਿਸ ਨੇ ਮਾਮਲਾ ਵੀ ਦਰਜ ਕੀਤਾ। ਸਾਡੇ ਨਾਲ ਜਾਂਚ ਅਧਿਕਾਰੀ ਰਜਿੰਦਰ ਸਿੰਘ ਮੌਜੂਦ ਨੇ। ਮਾਮਲਾ ਦਰਜ ਕਰ ਲਿਆ ਤੁਸੀਂ, ਕੀ ਦੇਖਿਆ ਸਾਰਾ, ਕਿਵੇਂ ਫਿਰ ਤੁਸੀਂ ਸਾਰਾ ਜਾਂਚ ਕੀਤੀ ਹੈਗੀ?
ਜਾਂਚ ਜਦੋਂ ਇਹਨਾਂ ਦੀ ਇਨਫੋਰਮੇਸ਼ਨ ਤੇ ਸਾਨੂੰ ਪਤਾ ਲੱਗਿਆ, ਮੈਂ ਆਪਣੇ ਸੀਨੀਅਰ ਅਫਸਰਾਂ ਵਾਲਾਂ ਦੇ ਧਿਆਨ ਵਿੱਚ ਲਿਆ ਕੇ ਮੌਕੇ ਤੇ ਪਹੁੰਚਿਆ। ਮੌਕੇ ਤੇ ਜਾ ਕੇ ਜਿਹੜੀ ਇਹ ਪੜਤਾਲ ਇਹਨਾਂ ਦੇ ਜਿਹੜੀ ਡੰਪ ਸੀਗੇ, ਆਪਣਾ ਟੈਂਕ ਸੀਗੇ, ਉਹਨਾਂ 'ਚ ਚੈੱਕ ਕੀਤਾ ਗਿਆ ਪੈਟਰੋਲ ਡੀਜ਼ਲ, ਉੱਥੇ ਘੱਟ ਹੋਣਾ ਪਾਇਆ ਗਿਆ। ਪਰ ਡਰਾਈਵਰ ਵੱਲੋਂ ਜਿਹੜਾ ਉਹ ਗੱਡੀ ਸੀਗੀ, ਉਹ ਮੌਕੇ ਤੋਂ ਜਦੋਂ ਇਹਨਾਂ ਨੇ ਦੇਖਿਆ ਵੀ ਮਤਲਬ ਕਿ ਵੀ ਕੀ ਕਰਦੇ ਕੀ ਨਹੀਂ ਕਰਦੇ, ਉਹਦਾ ਮਤਲਬ ਕਿ ਗੱਡੀ ਲੈ ਕੇ ਚਲਾ ਗਿਆ ਉੱਥੋਂ। ਜਾਣ ਤੋਂ ਬਾਅਦ ਫਿਰ ਅਸੀਂ ਇਹਨਾਂ ਦਾ ਜਿਹੜਾ ਇਹਨਾਂ ਵੱਲੋਂ ਸਾਨੂੰ ਬਿਆਨ ਲਿਖਾਇਆ ਵੀ ਜਿਹੜਾ ਮਤਲਬ ਕਿ ਸਾਡਾ ਜਿਹੜਾ ਇੰਨੇ ਲੀਟਰ ਡੀਜ਼ਲ ਤੇ ਇੰਨੇ ਲੀਟਰ ਪੈਟਰੋਲ ਜਿਹੜਾ ਸਾਡਾ ਘੱਟ ਹੋਣਾ ਪਾਇਆ ਗਿਆ। ਉਹਦੇ ਮੁਤਾਬਕ ਇਹਨਾਂ ਬਿਆਨਾਂ ਮੁਤਾਬਕ ਜਿਹੜੀ ਅਸੀਂ ਮੇਰੇ ਸੀਨੀਅਰ ਅਫਸਰ ਵਾਲਾਂ ਦੇ ਧਿਆਨ ਵਿੱਚ ਲਿਆ ਕੇ ਅਸੀਂ ਮੁਕੱਦਮਾ ਨੰਬਰ 120 ਮਿਤੀ 21/9/2024 ਅਧੀਨ ਧਾਰਾ 303 ਸੈਕਸ਼ਨ 2, 318 ਸੈਕਸ਼ਨ 4 BNS ਬਰਖਲਾਫ ਬਰਜਿੰਦਰ ਸਿੰਘ ਬਰਾੜ ਪੁੱਤਰ ਗੁਰਦੇਵ ਸਿੰਘ ਤੇ ਰਾਜਵੀਰ ਸਿੰਘ ਰੰਧਾਵਾ ਪੁੱਤਰ ਜੀਤ ਸਿੰਘ ਰੰਧਾਵਾ ਵਾਸੀ ਲੁਧਿਆਣਾ ਦੇ ਬਰਖਲਾਫ ਮੁਕੱਦਮਾ ਦਰਜ ਕਰਤਾ। ਹੁਣ ਅਸੀਂ ਜਿਹੜੇ ਅੱਜ ਜਿਹੜੀ ਨਾਪਤੋਲ ਟੀਮ ਤੇ ਨਹਿਰਾ ਜਿਹੜੀ ਪੰਪ ਦੀ ਹੈਗੀ ਕੰਪਨੀ, ਉਹਨਾਂ ਨੂੰ ਅਸੀਂ ਬੁਲਾਇਆ ਲਿਖਤੀ ਰੂਪ ਦੇ ਵਿੱਚ। ਹੁਣ ਗਾਂਹ ਜਿਵੇਂ ਵੀ ਸਾਡੀ ਕੋਈ ਗਾਂਹ ਇਨਵੈਸਟੀਗੇਸ਼ਨ ਤਫਤੀਸ਼ ਚੱਲੂਗੀ, ਦੇਖਾਂਗੇ, ਚੈੱਕ ਕਰਾਂਗੇ, ਉਸ ਤੋਂ ਬਾਅਦ ਗਾਂਹ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ।
ਕਿਸੇ ਬੰਦੇ ਨੂੰ ਅਰੈਸਟ ਕੀਤਾ ਹੈ, ਕੋਈ ਛਾਪੇਮਾਰੀ ਕੀਤੀ ਗਈ?
ਹਜੇ ਕੋਈ ਅਰੈਸਟ ਨਹੀਂ ਕੀਤਾ ਕਿਉਂਕਿ ਇਹ ਤਫਤੀਸ਼ ਬਾਕੀ ਹੈ। ਅੱਜ ਜਿਹੜੀ ਨਾਪਤੋਲ ਤੇਲ ਆਇਆ ਵੀ ਕਿੰਨਾ ਕੁ ਤੇਲ ਵੀ ਪੈਟਰੋਲ ਆ, ਕਿੰਨਾ ਡੀਜ਼ਲ ਆ, ਬਾਕੀ ਅਸੀਂ ਇਹਦੇ ਜਿਹੜਾ ਟੈਂਕਰ ਚੈੱਕ ਕਰ ਰਹੇ ਹਾਂ। ਕਰਨ ਤੋਂ ਬਾਅਦ ਇਹਨਾਂ ਦੀ ਜਿਹੜੀ ਗ੍ਰਿਫਤਾਰੀਆਂ ਜਲਦ ਤੱਕ ਅਸੀਂ ਕਰਾਂਗੇ।
ਇਹ ਡਰਾਈਵਰ ਤੇ ਟਰਾਂਸਪੋਰਟਰ ਆ ਜਿਹੜਾ, ਦੋਵਾਂ ਦੇ ਖਿਲਾਫ ਕੀਤਾ?
ਬਿਲਕੁਲ ਜੀ, ਦੋਨਾਂ ਦੇ, ਕਿਉਂਕਿ ਡਰਾਈਵਰ ਦਾ ਇਹ ਕੰਮ ਨਹੀਂਗਾ, ਕਿਉਂਕਿ ਜਿਹੜੀ ਇਹ ਬਾਡੀ ਲੱਗੀ ਹੈਗੀ ਹੈ ਮਾਲਕ ਦੇ ਪ੍ਰੋਪਰ ਚ ਨਹੀਂ ਲੱਗੀ ਹੈਗੀ ਹੈ, ਤੇ ਬਾਕੀ ਇਹ ਪਾਸ ਹੋਈ ਹੁੰਦੀ ਹੈ, ਇੰਜੀਨੀਅਰ ਕੋਲ ਪਾਸ ਹੋਈ ਹੁੰਦੀ ਹੈ, ਟੈਂਕਰ ਇਹ ਪਾਸ ਹੋ ਜਾਂਦਾ। ਹੁਣ ਇਹ ਤਾਂ ਮਿਲੀ ਭੁਗਤ ਤਾਂ ਦੋਨਾਂ ਦੀ ਇਹਨਾਂ ਦੇ ਬਿਆਨਾਂ ਮੁਤਾਬਕ ਹੋਈ ਹੈ ਜੀ, ਤੇ ਉਹਦੇ ਮੁਤਾਬਕ ਅਸੀਂ ਪਰਚਾ ਦਰਜ ਕਰਤਾ ਤੇ ਗ੍ਰਿਫਤਾਰ ਜਲਦ ਤੋਂ ਜਲਦ ਅਸੀਂ ਕਰਾਂਗੇ ਇਹਨਾਂ ਨੂੰ।
ਬਿਲਕੁਲ, ਪੁਲਿਸ ਨੇ ਮਾਮਲਾ ਦਰਜ ਆ ਜਿਹੜਾ ਟਰਾਂਸਪੋਰਟਰ ਦੇ ਤੇ ਡਰਾਈਵਰ ਦੇ ਖਿਲਾਫ ਕਰ ਲਿਆ ਹੈਗਾ। ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜੀ ਪੱਤੀ ਹੈ ਵਿੱਚ ਲੱਗੀ ਹੋਈ ਹੈ, ਪੱਤੀ ਨੂੰ ਪਰੇ ਕਰਦੇ ਆ ਤਾਂ ਉਸ ਤੋਂ ਬਾਅਦ ਤੇਲ ਆ ਜਿਹੜਾ ਉਹ ਨਿਕਲਦਾ। ਐਕਸਟਰਾ ਜਿਹੜਾ ਡਰਮ ਆ ਜਿਹੜਾ ਇਹਦੇ ਵਿੱਚ ਲਗਾਇਆ ਗਿਆ ਸੀ, ਜਿਸ ਤੋਂ ਕਾਫੀ ਜ਼ਿਆਦਾ ਕੁੰਡੀ ਆ ਜਿਹੜੀ ਤੇਲ ਦੀ ਲੱਗਦੀ ਸੀ। ਉੱਚ ਅਧਿਕਾਰੀ ਨੇ ਜਿਹੜੇ ਅੱਜ ਕੰਪਨੀ ਦੇ ਪਹੁੰਚੇ ਨੇ, ਨਾਪ ਤੋਲ ਦੇ ਪਹੁੰਚੇ ਨੇ ਕਿ ਕਿਸ ਤਰ੍ਹਾਂ ਇਹਦੇ ਵਿੱਚ ਕਿੰਨਾ ਤੇਲ ਆ ਜਿਹੜਾ ਹੁਣ ਤੱਕ ਕੱਢਿਆ। ਪੂਰੇ ਮਾਮਲੇ ਦੀ ਹੈ ਜਿਹੜੀ ਜਾਂਚ ਹੈ, ਜਿੱਥੇ ਕੰਪਨੀ ਕਰ ਰਹੀ ਹੈ ਉੱਥੇ ਪੁਲਿਸ ਕਰ ਰਹੀ ਹੈ ਕਿ ਹੁਣ ਤੱਕ ਇਸ ਗੱਡੀ ਨੇ ਕਿੰਨੇ ਗੇੜੇ ਲਾਏ, ਕਿਸ ਪੰਪ ਤੇ ਗਿਆ, ਕਿ ਕਿੰਨਾ ਤੇਲ ਆ ਜਿਹੜਾ ਇਹਨੇ ਕੱਢਿਆ। ਪਰ ਇਹ ਵੀ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਹੈ ਕਿ ਜਦੋਂ ਟੈਂਕ ਬਣਿਆ ਉਹ ਉਦੋਂ ਹੀ ਇਹ ਕੀਤਾ ਗਿਆ ਜਾਂ ਟੈਂਕ ਬਣਾਉਣ ਤੋਂ ਬਾਅਦ ਆ ਜਿਹੜਾ ਕੀਤਾ ਗਿਆ। ਕਿਤੇ ਨਾ ਕਿਤੇ ਜਿਹੜੇ ਸਵਾਲ ਨੇ ਉਹਨਾਂ ਤੇ ਵੀ ਉੱਠਦੇ ਨੇ, ਜੋ ਇਹਦੇ ਵਿੱਚ ਤੇਲ ਭਰ ਕੇ ਭੇਜਦੇ ਸੀ ਕੰਪਨੀ ਅਧਿਕਾਰੀ, ਕਿ ਉਹਨਾਂ ਨੇ ਦੁਬਾਰੇ ਚੈੱਕ ਨਹੀਂ ਕੀਤਾ ਕਿ ਪੂਰਾ ਤੇਲ ਜਾ ਰਿਹਾ ਕਿ ਨਹੀਂ ਜਾ ਰਿਹਾ। ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਹੋਰ ਕਿਹਦੀ ਕਿਹਦੀ ਸ਼ਮੂਲੀਅਤ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਕੀ ਕਾਰਵਾਈ ਹੁੰਦੀ ਹੈ। Manish Garg, PTC news, Bathinda.